ਸਾਡਾ ਨੌ ਮਾਸ ਦਾ ਰਿਸ਼ਤਾ ਹੈ ਜੀ।
ਜੀ।
ਅਸੀਂ ਕਿਸਾਨੀ ਦੇ ਬਿਲਕੁਲ ਨਾਲ ਹੈ।
ਉਹਨਾਂ ਦੀ ਆਪਦੀ ਮਰਜ਼ੀ ਹੈ ਜੀ।
ਜੀ।
ਸਾਡਾ ਕੁਛ ਨਹੀਂ।
ਜੀ। Chardapunjab ਦੇਖ ਰਹੇ ਹੋ, ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਫਰਵਾਹੀ। ਅੱਜ ਅਸੀਂ ਧਨੌਲੇ ਦੇ ਵਿੱਚ ਪਹੁੰਚੇ ਹਾਂ। ਕਿਸਾਨਾਂ ਵੱਲੋਂ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਸੀ, ਇੱਥੇ ਧਨੌਲੇ ਦੇ ਵਿੱਚ ਦੇਖ ਰਹੇ ਹਾਂ ਅਸੀਂ ਪੂਰਨ ਤੌਰ ਤੇ ਜਿਹੜਾ ਬਾਜ਼ਾਰ ਆ ਉਹ ਬੰਦ ਹੈਗਾ। ਇੱਥੇ ਸਾਡੇ ਨਾਲ ਜਿਹੜੇ ਦੁਕਾਨਦਾਰ ਵੀਰ ਖੜੇ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦਾ ਇਹਨਾਂ ਵੀਰਾਂ ਨੇ ਸਾਥ ਦਿੱਤਾ ਕਿਸਾਨਾਂ ਦਾ, ਕਿਉਂਕਿ ਇਹ ਕਹਿ ਰਹੇ ਨੇ ਵੀ ਅਸੀਂ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਹੈ ਤੇ ਕਿਸਾਨ ਜਥੇਬੰਦੀਆਂ ਦੇ ਨਾਲ ਆ। ਅੱਜ ਇਹਨਾਂ ਵੱਲੋਂ ਬਾਈ ਜੀ ਬਹੁਤ ਬਹੁਤ ਸਵਾਗਤ ਹੈ।
ਅਸੀਂ ਕਿਸਾਨ ਜਥੇਬੰਦੀਆਂ ਦੇ ਬਿਲਕੁਲ ਨਾਲ ਹੈ ਜੀ।
ਜੀ।
ਸਾਡਾ ਨੌ ਮਾਸ ਦਾ ਰਿਸ਼ਤਾ ਹੈ ਜੀ।
ਜੀ।
ਅਸੀਂ ਕਿਸਾਨੀ ਦੇ ਬਿਲਕੁਲ ਨਾਲ ਹੈ ਜੀ। ਟੋਟਲ ਸਾਡਾ ਬਾਜ਼ਾਰ ਬੰਦ ਹੈ ਜੀ।
ਹਾਂਜੀ, ਅੱਜ ਤਕਰੀਬਨ ਦੇਖਣ ਨੂੰ ਨਜ਼ਰ ਆ ਰਿਹਾ ਸਾਰੀ।
ਹਾਂਜੀ।
ਕੀ ਕਹੋਗੇ ਬਾਈ ਜੀ, ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਨੂੰ ਦੇਖ ਕੇ ਕੀ ਲੱਗ ਰਿਹਾ?
ਸਰਕਾਰਾਂ ਜੀ ਬਿਲਕੁਲ ਬੇਕਾਰ ਸਰਕਾਰਾਂ ਨੇ ਜੀ। ਕੋਈ ਕਿਸੇ ਪ੍ਰਤੀ ਚੱਲਦੀ ਨਹੀਂ ਰਿਹਾ, ਸਿਸਟਮ ਨਹੀਂ ਚੱਲ ਰਿਹਾ ਸਹੀ ਢੰਗ ਨਾਲ ਜੀ। ਮੰਨ ਲਓ ਹੁਣ ਡੱਲੇਵਾਲ ਸਾਹਿਬ ਬੈਠੇ ਨੇ ਜੀ, ਅੱਜ 34 ਮੇਰੇ ਖਿਆਲ ਦਿਨ ਹੋਣਾ ਜੀ।
ਜੀ।
ਕੋਈ ਉਹਨਾਂ ਦਾ ਹੱਕ ਬਣਦਾ ਕਿ ਕਿਸੇ ਨੁਮਾਇੰਦੇ ਦਾ ਵੀ ਜੀ ਆਪਾਂ ਵੋਟਾਂ ਪਾਈਆਂ ਜੀ, ਹਰ ਇੱਕ ਪਾਰਟੀ ਨੂੰ ਆਪਾਂ ਵੋਟਾਂ ਪਾ ਰਹੇ ਹਾਂ ਜੀ। ਮੰਨ ਲਓ ਇਹਨਾਂ ਦਾ ਸੈਂਟਰ ਸਰਕਾਰ ਦਾ ਪੂਰਾ ਪੂਰਾ ਹੱਕ ਬਣਦਾ ਜੀ, ਪੂਰਾ ਹੱਕ ਬਣਦਾ, ਨਹੀਂ ਹੱਲ ਹੁੰਦਾ ਘੱਟੋ ਘੱਟ ਆ ਕੇ ਗੱਲ ਤਾਂ ਕਰ ਸਕਦੇ ਨੇ ਜੀ ਵੀ ਤੁਸੀਂ ਤੁਹਾਡੇ ਨਾਲ ਖੜੇ ਹਾਂ ਜੀ।
ਗੱਲਬਾਤ ਕਰਨ ਦਾ ਉਹ ਤਾਂ ਚਾਹੀਦਾ ਹੀ ਹੈ।
ਕੀ ਲੱਗਦਾ ਬਾਈ ਜੀ, ਕਿਉਂਕਿ ਅੱਜ ਤਕਰੀਬਨ ਸਾਰਾ ਹੀ ਪੰਜਾਬ ਬੰਦ ਹੈ, ਰੋਡਾਂ ਤੇ ਗੱਡੀਆਂ ਨਹੀਂ ਚੱਲਦੀਆਂ ਹੈਗੀਆਂ ਅੱਜ ਧਨੌਲੇ ਕੰਨੀ ਜੀ।
ਨਹੀਂ, ਸਾਰਾ ਪੰਜਾਬ ਕਿਸਾਨ ਆ, ਮਜ਼ਦੂਰ, ਦੁਕਾਨਦਾਰ ਸਭ ਇੱਕ ਨੇ ਜੀ, ਸਿੱਧਾ ਇੱਕ ਹੈਗਾ ਤੇ ਅਸੀਂ ਇਹਨਾਂ ਦੇ ਨਾਲ ਆ ਜੀ, ਬਿਲਕੁਲ ਚੜ੍ਹਦੀ ਕਲਾ ਚ ਆ ਜੀ।
ਸਰਕਾਰਾਂ ਦੇ ਮਾਹੌਲ ਰਵੱਈਏ ਨੂੰ ਕਿਸ ਤਰ੍ਹਾਂ ਦੇਖਦੇ?
ਸਰਕਾਰਾਂ ਦਾ ਰਵੱਈਆ ਬਹੁਤ ਨਿੰਦਣਯੋਗ ਹੈ ਜੀ।
ਕਿਉਂਕਿ ਜਦੋਂ ਕਿਸੇ ਦੀ ਵੀ ਦੁਕਾਨਦਾਰ ਦਾ ਕੋਈ ਕੰਮ ਰੁਕਦਾ ਹੈ ਜਾਂ ਕਿਸੇ ਦਾ ਬਿਜ਼ਨਸ ਖੜਦਾ ਹੈਗਾ, ਉਹਨੂੰ ਘਾਟਾ ਤਾਂ ਪੈਂਦੀ ਹੈ ਨਾ।
ਘਾਟਾ ਤਾਂ ਪੈਂਦਾ ਹੀ ਹੈ ਜੀ, ਫਿਰ ਹੁਣ ਸਰਕਾਰਾਂ ਦੇ ਕੰਨ ਫੇਰ ਹੀ ਖੁੱਲਣਗੇ ਨਾ ਜੇ ਸਾਰੇ ਜਣੇ ਰਲ ਕੇ ਉਹ ਕਰਾਂਗੇ।
ਚਾਹੀਦਾ ਵੀ ਸਾਰਿਆਂ ਨੂੰ ਏਕਤਾ ਬਣਾਉਣੀ ਚਾਹੀਦੀ ਹੈ।
ਚਾਹੀਦਾ, ਹਾਂਜੀ ਬਿਲਕੁਲ ਏਕਤਾ ਬਣਾਉਣੀ ਚਾਹੀਦੀ ਹੈ ਜੀ।
ਜੀ। ਕੀ ਲੱਗਦਾ ਬਾਈ ਜੀ, ਜਿਵੇਂ ਹੁਣ ਬਹੁਤ ਸਰਕਾਰਾਂ ਵਾਅਦੇ ਕਰਦੀਆਂ ਨੇ, ਦਾਅਵੇ ਕਰਦੀਆਂ ਨੇਗੀਆਂ,
ਕੋਈ ਇਹਨਾਂ ਦੇ ਵਾਅਦਿਆਂ 'ਚ ਨਹੀਂ ਦਮ ਜੀ, ਕੋਈ ਦਾਅਵਿਆਂ 'ਚ ਦਮ ਨਹੀਂ ਹੈਗਾ ਜੀ। ਉੱਤੋਂ ਉੱਤੋਂ ਦਾਅਵੇ ਨੇ ਜੀ ਇਕੱਲੇ, ਲੋਕ ਦਿਖਾਵੇ ਨੇ ਜੀ ਵੀ ਅਸੀਂ ਆਹ ਕਰਾਂਗੇ, ਜੇ ਕਰਾਂਗੇ, ਉਹ ਕਰਾਂਗੇ। ਕਰਨਾ ਕਰਨਾ ਕੁਛ ਸਰਕਾਰ ਨੇ ਕੁਛ ਨਹੀਂ ਕਿਸੇ ਕੀਤਾ ਜੀ।
ਕਿੰਨਾ ਕੁ ਦੁੱਖ ਲੱਗਦਾ ਜਦੋਂ ਇਸ ਤਰ੍ਹਾਂ ਦੀ ਸਿਚੁਏਸ਼ਨ ਬਣ ਜੇ?
ਬਹੁਤ ਵੱਡਾ ਦੁੱਖ ਹੈ ਜੀ। ਦੇਖੋ ਹੁਣ ਦੁਕਾਨਾਂ, ਹਰ ਇੱਕ ਬੰਦਾ ਦੁਕਾਨ ਕਿਰਾਏ ਤੇ 15-15 ਹਜ਼ਾਰ ਰੁਪਇਆ ਕਿਰਾਇਆ ਜੀ, ਉੱਤੇ ਮੁਲਾਜ਼ਮ ਨੇ, ਹੋਰ ਖਰਚੇ ਨੇ ਜੀ। ਹਾਲੇ ਇਸ ਚੀਜ਼ ਦਾ ਕੋਈ ਹੈ ਨਹੀਂ ਗਾ ਜੀ। ਅਸੀਂ ਕਿਸਾਨ ਭਰਾਵਾਂ ਦੇ ਬਿਲਕੁਲ ਨਾਲ ਖੜੇ ਆ ਜੀ, ਨੌ ਮਾਸ ਦਾ ਰਿਸ਼ਤਾ ਸਾਡਾ ਜੀ।
ਵਿੱਚ ਬਾਈ ਜੀ ਬਹੁਤ ਵਿਰੋਧ ਵੀ ਕਰ ਰਹੇ ਨੇਗੇ ਵੀ ਯਾਰ ਵੀ ਇੱਕ ਬਾਜ਼ਾਰ ਖੋਲਣੇ ਚਾਹੀਦੇ ਨੇ, ਐਂ ਹੋਣਾ ਚਾਹੀਦਾ ਹੈ।
ਦੇਖੋ ਨਹੀਂ ਜੀ, ਉਹ ਗਲਤ ਗੱਲ ਹੈ ਜੀ, ਗਲਤ ਗੱਲ ਹੈ ਜੀ।
1-2% ਹੁੰਦੇ ਹੀ ਨੇ ਜੀ।
1-2% ਦੇਖੋ ਦਾਲ ਚ ਕੁਰਕਰੂ ਹੁੰਦਾ ਹੀ ਹੁੰਦਾ ਜੀ, ਦਾਲ ਚ ਕੁਰਕਰੂ ਹੋਣਾ ਹੀ ਹੋਣਾ ਹੈ ਜੀ।
ਜੀ।
ਦੇਖੋ ਉਹਦੇ ਨਾਲ ਨੁਕਸਾਨ ਹੈ ਜੀ। ਹੁਣ ਆਪਾਂ ਇਹਨਾਂ ਨਾਲ ਹੀ ਆਪਣਾ ਬਿਜ਼ਨਸ ਚੱਲਣਾ ਹੈ ਜੀ, ਕਿਸਾਨੀ ਨਾਲ ਹੀ ਆਪਣਾ ਬਿਜ਼ਨਸ ਹੈ ਦੇਖੋ ਜੀ।
ਜੀ ਬਿਲਕੁਲ।
ਜੇ ਹੁਣ ਕਿਸਾਨਾਂ ਨਾਲ ਅਸੀਂ ਨਹੀਂ ਰਲਾਂਗੇ ਜਾਂ ਉਹ ਸਾਡੇ ਨਾਲ ਨਹੀਂ ਰਲਣਗੇ, ਕੱਲ੍ਹ ਨੂੰ ਸਾਨੂੰ ਦਿੱਕਤ ਉਹ ਵੀ ਸਾਡੇ ਨਾਲ ਖੜਨਗੇ ਜੀ।
ਬਿਲਕੁਲ।
ਉਹਨਾਂ ਦਾ ਹੱਕ ਵੀ ਬਣਦਾ ਜੀ।
ਜਿਵੇਂ ਮੈਂ ਪਹਿਲਾਂ ਲਾਈਵ ਦੇ ਵਿੱਚ ਕਹਿ ਕੇ ਹਟਿਆ ਵੀ ਜੇ ਸਾਰੇ ਜਾਣੇ ਇਕਜੁੱਟਤਾ ਦੇ ਨਾਲ ਖੜਦੇ ਆ, ਇਹਨਾਂ ਵੀਰਾਂ ਨੂੰ ਕਦੇ ਦੁਕਾਨਦਾਰਾਂ ਨੂੰ ਪ੍ਰੋਬਲਮ ਆਉਂਦੀ ਹੈ, ਕਿਸਾਨ ਜਥੇਬੰਦੀਆਂ ਨਾਲ ਖੜਦੀਆਂ ਨੇ, ਤਾਂ ਬਹੁਤ ਵੱਡਾ ਏਕਤਾ ਦਾ ਸਬੂਤ ਬਣਦਾ, ਪਿਆਰ ਦਾ ਸਬੂਤ ਬਣਦਾ। ਜਿਵੇਂ ਬਾਈ ਜੀ ਨੇ ਦੱਸੀ ਹੈ ਗੱਲਬਾਤ ਕਿ ਅਸੀਂ ਵੀ ਇਹਨਾਂ ਦੇ ਨਾਲ ਹੈ ਤੇ ਉਹਨਾਂ ਦਾ ਵੀ ਫਰਜ਼ ਹੈ ਸਾਡੇ ਨਾਲ ਖੜਨ ਦਾ। ਇਹ ਜਿਹੜੀਆਂ ਤਸਵੀਰਾਂ ਨੇ ਤੁਸੀਂ ਧਨੌਲੇ ਦੀਆਂ ਦੇਖ ਰਹੇ ਹੋ, ਧਨੌਲੇ ਦੇ ਵਿੱਚ ਤਕਰੀਬਨ ਸਾਰੀਆਂ ਹੀ ਦੁਕਾਨਾਂ ਨੇ ਜਿਹੜੀਆਂ ਉਹ ਬੰਦ ਪਈਆਂ ਨੇ, ਵੀ ਕੋਈ ਵੀ ਐਸੀ ਦੁਕਾਨ ਨਜ਼ਰ ਨਹੀਂ ਆ ਰਹੀ ਜਿਹੜੀ ਦੁਕਾਨ ਅੱਜ ਖੁੱਲੀ ਹੋਵੇ। ਪੂਰਨ ਤੌਰ ਤੇ ਦੁਕਾਨਦਾਰਾਂ ਵੱਲੋਂ ਜਿਹੜਾ ਹੈਗਾ ਉਹ ਕਿਸਾਨਾਂ ਦਾ ਸਾਥ ਦਿੱਤਾ ਜਾ ਰਿਹਾ ਹੈ। ਕੋਈ ਕੋਈ ਟਾਵੀਂ ਟਾਵੀਂ ਜਿਹੜੀ ਗੱਡੀ ਹੈਗੀ ਹੈ ਉਹ ਚੱਲ ਰਹੀ ਹੈ, ਨਜ਼ਰ ਆ ਰਹੀ ਹੈ ਤੁਹਾਨੂੰ ਇੱਥੇ ਧਨੌਲੇ ਦੇ ਵਿੱਚ ਜਿਹੜੀ ਨਜ਼ਰ ਆਉਂਦੀ ਹੈ ਤੁਹਾਨੂੰ ਕੋਈ ਕੋਈ ਗੱਡੀ ਹੈ ਟਾਵੀਂ, ਬਾਕੀ ਤਾਂ ਸਾਰਾ ਕੁਝ ਹੀ ਬੰਦ ਹੈ। ਦੁਕਾਨਦਾਰ ਜਿਹੜੇ ਹੈਗੇ ਨੇ ਉਹ ਦੁਕਾਨਾਂ ਦੇ ਬਾਹਰ ਬੈਠੇ ਨੇਗੇ, ਬਾਕੀ ਜਿਹੜੇ ਹੈਗੇ ਨੇ ਉਹ ਘਰਾਂ ਦੇ ਵਿੱਚ ਨੇ। ਬਾਕੀ ਕੁਝ ਲੋਕ ਐਸੇ ਨੇ ਜਿਹੜੇ ਦੁਕਾਨਦਾਰ ਵੀ, ਉਹ ਵੀਰ ਦੱਸ ਕੇ ਹਟੇ ਨੇ, ਉਹ ਕਹਿੰਦੇ ਵੀ ਅਸੀਂ ਕਿਸਾਨਾਂ ਦੇ ਨਾਲ ਤੇ ਕਿਸਾਨਾਂ ਦੇ ਜਿੱਥੇ ਧਰਨੇ ਲੱਗੇ ਆ, ਉੱਥੇ ਉਹਨਾਂ ਦੀ ਸਪੋਰਟ ਦੇ ਵਿੱਚ ਵੀ ਗਏ ਹੋਏ ਆ। ਤੁਸੀਂ ਪੂਰੀ ਗਲੀਆਂ ਦੇ ਵਿੱਚ, ਵੀਹਾਂ ਦੇ ਵਿੱਚ, ਤੁਸੀਂ ਬਾਜ਼ਾਰ ਦੇ ਵਿੱਚ ਨਿਗਾਹ ਮਾਰ ਰਹੇ ਹੋ, ਪੂਰਨ ਤੌਰ ਤੇ ਜਿਹੜਾ ਬਾਜ਼ਾਰ ਹੈ ਉਹ ਧਨੌਲੇ ਦਾ ਬੰਦ ਨਜ਼ਰ ਆ ਰਿਹਾ ਹੈਗਾ। ਬਰਨਾਲੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਰਨਾਲਾ ਤਕਰੀਬਨ ਪੂਰਨ ਤੌਰ ਤੇ ਬੰਦ ਹੋਇਆ ਹੈਗਾ। ਇੱਥੇ ਜਿਹੜੇ ਪ੍ਰਸ਼ਾਸਨ ਹੈ, ਪ੍ਰਸ਼ਾਸਨ ਵੱਲੋਂ ਵੀ ਜਿਹੜੀ ਹੈਗੀ ਆ ਉਹ ਰੇਡ ਕੀਤੀ ਜਾ ਰਹੀ ਹੈਗੀ। ਆ ਜਾ ਮਾੜਾ ਜਿਹਾ। ਤੇ ਕਿਉਂਕਿ ਇੱਥੇ ਬਰਨਾਲੇ ਦੇ ਵਿੱਚ ਜਿਹੜੀ ਹੈਗੀ ਆ ਉਹ ਫਲੈਗ ਮਾਰਚ ਕੀਤਾ ਜਾ ਰਿਹਾ ਹੈਗਾ, ਤਕਰੀਬਨ ਸਾਰਾ ਹੀ ਬਾਜ਼ਾਰ ਬੰਦ ਹੈ। ਸਰ ਨਾਲ ਗੱਲਬਾਤ ਕਰਾਂਗੇ। ਤੇ ਸਰ, ਕਿਵੇਂ ਲੱਗਦਾ ਅੱਜ ਦਾ ਮਾਹੌਲ ਕਿਸ ਤਰ੍ਹਾਂ ਦਾ ਲੱਗ ਰਿਹਾ, ਕਿਉਂਕਿ ਕਿਸਾਨਾਂ ਵੱਲੋਂ ਜਿਹੜਾ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ?
ਸਿਚੁਏਸ਼ਨ ਪੀਸਫੁਲ ਹੈ ਸਰ।
ਜੀ।
ਸਾਰਾ।
ਜਿਵੇਂ ਇੱਥੋਂ ਕਿਹਾ ਗਿਆ ਸੀਗਾ ਵੀ ਬੰਦ ਨਹੀਂ ਹੋਵੇਗਾ ਬਾਜ਼ਾਰ, ਤਕਰੀਬਨ ਬੰਦ ਨਜ਼ਰ ਆਉਂਦਾ।
ਇਹ ਇਹਨਾਂ ਦੀ ਆਪਦੀ ਮਰਜ਼ੀ ਹੈ ਜੀ।
ਜੀ।
ਸਾਡਾ ਕੁਝ ਨਹੀਂ।
ਜੀ।
ਤੇ ਨਾ ਹੀ ਇੱਥੇ ਕੋਈ ਆਇਆ ਕਹਿਣ ਇਹਨਾਂ ਨੂੰ।
ਜੀ।
ਸਿਚੁਏਸ਼ਨ ਪੀਸਫੁਲ ਹੈ ਸਰ, ਟੋਟਲੀ।
ਜੀ। ਸਰ ਨੇ ਕਿਹਾ ਕਿ ਜਿਹੜਾ ਬਰਨਾਲੇ ਦਾ ਉਹ ਮਾਹੌਲ ਹੈ ਉਹ ਬਹੁਤ ਹੀ ਸ਼ਾਂਤਮਈ ਹੈ। ਸ਼ਾਂਤਮਈ ਤਰੀਕੇ ਦੇ ਨਾਲ ਜਿਹੜੇ ਲੋਕ ਨੇ, ਜਿਹੜੇ ਦੁਕਾਨਦਾਰ ਨੇ, ਉਹ ਸਾਥ ਦੇ ਰਹੇ ਆ। ਸਾਨੂੰ ਕਿਸੇ ਵੀ ਵਪਾਰਕ ਮੰਡਲ ਵੱਲੋਂ ਜਾਂ ਕਿਸੇ ਅਹੁਦੇਦਾਰ ਵੱਲੋਂ ਸਾਨੂੰ ਇਹ ਗੱਲ ਨਹੀਂ ਕਹੀ ਗਈ ਕਿ ਵੀ ਇੱਥੇ ਜਿਹੜਾ ਹੈਗਾ ਵੀ ਬੰਦ ਕੀਤਾ ਜਾਵੇਗਾ ਜਾਂ ਇੱਥੇ ਦੁਕਾਨਾਂ ਖੋਲ੍ਹੀਆਂ ਜਾਣਗੀਆਂ। ਪਰ ਫਿਲਹਾਲ ਜਿਹੜੀ ਬਰਨਾਲੇ ਦੀ ਪੁਲਿਸ ਹੈ, ਬਰਨਾਲਾ ਪ੍ਰਸ਼ਾਸਨ ਹੈ, ਉਹ ਜਿਹੜਾ ਫਲੈਗ ਮਾਰਚ ਕਰ ਰਿਹਾ ਹੈਗਾ ਵੀ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਾ ਕਰ ਜੇ ਜਾਂ ਕੋਈ ਕਿਸੇ ਤਰ੍ਹਾਂ ਦਾ ਇੱਕ ਦੂਜੇ ਨੂੰ ਉਲਝਾ ਨਾ ਜਾਵੇ। ਇਸ ਤਰ੍ਹਾਂ ਹੀ ਜਿਹੜਾ ਬਰਨਾਲਾ ਪ੍ਰਸ਼ਾਸਨ ਹੈ ਉਹ ਜਿਹੜਾ ਹੈਗਾ ਦੁਕਾਨਦਾਰਾਂ ਦਾ ਵੀ ਸਾਥ ਚਾਹੁੰਦਾ ਹੈ ਤੇ ਕਿਸਾਨਾਂ ਦਾ ਵੀ ਜਿਹੜਾ ਹੈਗਾ ਉਹ ਸਾਥ ਚਾਹੁੰਦਾ ਹੈਗਾ। ਤੇ ਉਹਨਾਂ ਨੇ ਪ੍ਰੋਪਰ ਇਹ ਗੱਲ ਕਹੀ ਹੈ ਵੀ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਹੀਂ ਹੋਵੇਗੀ ਜਾਂ ਇੱਥੇ ਕੋਈ ਵੀ ਬੰਦਾ ਜਿਹੜਾ ਹੈਗਾ ਉਹ ਹਰਕਤ ਨਹੀਂ ਕਰੇਗਾ। ਸਾਰਾ ਹੀ ਵਧੀਆ ਤਰੀਕੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਲੋਕ ਇੱਕ ਦੂਜੇ ਦਾ ਸਾਥ ਦੇ ਰਹੇ ਨੇ। ਤਕਰੀਬਨ ਜਿਹੜਾ ਬਰਨਾਲਾ ਸ਼ਹਿਰ ਹੈ ਉਹ ਬੰਦ ਨਜ਼ਰ ਆ ਰਿਹਾ। ਬਾਈ ਜੀ ਇੱਥੇ ਖੜੇ ਨੇ ਦੁਕਾਨਾਂ ਦੇ ਬਾਹਰ, ਗੱਲਬਾਤ ਕਰਾਂਗੇ। ਬਾਈ ਜੀ, ਕਿਸ ਤਰ੍ਹਾਂ ਦਾ ਅੱਜ ਰਿਸਪੌਂਸ ਮਿਲ ਰਿਹਾ ਹੈ? ਬਰਨਾਲਾ ਤਕਰੀਬਨ ਬੰਦ ਹੈ।
ਬਾਈ ਜੀ, ਤਕਰੀਬਨ ਸਾਰੇ ਮਤਲਬ ਦੁਕਾਨਦਾਰ ਕਿਸਾਨਾਂ ਦੇ ਨਾਲ ਹੀ ਨੇਗੇ।
ਜੀ।
ਠੀਕ ਹੈ ਨਾ ਜੀ? ਤੇ ਜਦੋਂ ਕਿਸਾਨ ਮਜ਼ਦੂਰਾਂ ਤੇ ਐਡੀ ਵੱਡੀ ਭੀੜ ਪਈ ਹੈਗੀ ਤੇ ਸਾਰੇ ਰਲ ਮਿਲ ਕੇ ਨਾਲ ਹੀ ਚੱਲ ਰਹੇ ਨੇ ਜੀ।
ਜੀ।
ਠੀਕ ਹੈ ਨਾ ਜੀ? ਬਾਕੀ ਜਦੋਂ ਬਾਹਰ ਹੋ ਕੇ ਚੱਲਣ ਦਾ ਤਾਂ ਕੋਈ ਫਾਇਦਾ ਹੀ ਨਹੀਂ, ਜਦੋਂ ਕਿਉਂਕਿ ਇੱਕ ਕਿਸਾਨ ਹੀ ਆਪਣਾ ਜਿਹੜਾ ਅੰਨਦਾਤਾ ਗਾ, ਮਤਲਬ ਜਦੋਂ ਉਹੀ ਭੁੱਖਾ ਮਰ ਰਿਹਾ ਤਾਂ ਦੂਜਿਆਂ ਨੂੰ ਵੀ ਨਾਲ ਚੱਲਣਾ ਹੀ ਚਾਹੀਦਾ।
ਡੱਲੇਵਾਲ ਸਾਹਿਬ ਨੂੰ ਤਕਰੀਬਨ ਮਹੀਨੇ ਤੋਂ ਪਲੱਸ ਹੋ ਗਿਆ ਉਹਨਾਂ ਨੂੰ ਬੈਠਿਆਂ ਨੂੰ ਭੁੱਖ ਹੜਤਾਲ ਤੇ, ਕਿਸ ਤਰ੍ਹਾਂ ਦੇਖ ਰਹੇ ਹੋ ਬਾਈ ਜੀ?
ਹਾਂਜੀ ਹਾਂਜੀ ਹਾਂਜੀ। ਤੇ ਦੇਖੋ, ਇੱਕ ਪੁਰਾਣੇ ਬਜ਼ੁਰਗ ਲੈ ਲਓ, ਕਿਵੇਂ ਮਰਜ਼ੀ ਲਾ ਲਓ, ਇੱਕ ਆਪਣੇ ਵਾਸਤੇ ਉਹ ਲੜ ਰਹੇ ਨੇ, ਠੀਕ ਹੈ ਨਾ ਜੀ? ਜੇ ਆਪਾਂ ਉਹਨਾਂ ਦੀ ਹਮਾਇਤ ਨਹੀਂ ਕਰਾਂਗੇ ਤਾਂ ਹੋਰ ਕੌਣ ਕਰੂਗਾ ਜੀ?
ਬਿਲਕੁਲ।
ਤੇ ਬਾਕੀ ਦੇਖੋ, ਡੱਲੇਵਾਲ ਦੇ ਆਪਾਂ ਤਾਂ ਇਹੀ ਮੰਗਦੇ ਹਾਂ ਵੀ ਉਹਨਾਂ ਨੂੰ ਠੀਕ ਰਹਿਣ, ਸਿਹਤ ਵਧੀਆ ਰਹੇ ਤੇ ਮਹਾਰਾਜ ਕਿਰਪਾ ਕਰੇ ਉਹਨਾਂ ਦੇ, ਜਿਹੜੇ ਉਹਨਾਂ ਦੀ ਸੋਚ ਤੇ ਚੱਲੇ ਨੇ ਉਹਨੂੰ ਬੂਰ ਪਵੇ।
ਸਰਕਾਰਾਂ ਦੇ ਰਵੱਈਏ ਨੂੰ ਵੀਰ ਜੀ ਕਿਸ ਤਰ੍ਹਾਂ ਦੇਖ ਰਹੇ ਹੋ?
ਸਰਕਾਰਾਂ ਨੂੰ ਚਾਹੀਦਾ ਜੀ ਉਹ ਦੇਖਣ ਮਾੜਾ ਜਿਹਾ, ਆਪਣੇ ਕਿਸਾਨ ਬਾਰੇ ਵੀ ਸੋਚਣ, ਕਿਉਂਕਿ ਕਿਸਾਨ ਦੇ ਸਿਰ ਤੋਂ ਹੀ ਸਾਰਾ ਕੁਝ ਚੱਲਦਾ ਜੀ। ਜੇ ਕਿਸਾਨ ਹੀ ਆਪਣਾ ਮਰ ਗਿਆ ਤਾਂ ਫਿਰ ਸਰਕਾਰਾਂ ਵੀ ਕਾਹਦੇ ਸਿਰ ਤੇ ਚੱਲਣਗੀਆਂ?
ਵਪਾਰ ਮੰਡਲ ਵੱਲੋਂ ਇਹ ਗੱਲ ਕਹੀ ਗਈ ਸੀ ਕੱਲ ਵੀ ਬਾਜ਼ਾਰ ਜਿਹੜਾ ਹੈਗਾ ਉਹ ਪ੍ਰੋਪਰ ਬੰਦ ਨਹੀਂ ਹੋਵੇਗਾ, ਉਹ ਖੁੱਲੇਗਾ, ਲੇਕਿਨ ਜਿਹੜੇ ਦੁਕਾਨਦਾਰਾਂ ਵੱਲੋਂ ਅਸੀਂ ਦੇਖ ਰਹੇ ਹਾਂ ਪੂਰਾ ਸਾਥ ਦਿੱਤਾ ਗਿਆ ਪਰ ਬੰਦ ਰਿਹਾ ਬਾਜ਼ਾਰ।
ਦੇਖੋ, ਵਪਾਰ ਮੰਡਲ ਆਪਣੀ ਜਗ੍ਹਾ ਤੇ ਸਹੀ ਹੈ ਜੀ, ਕਿਉਂਕਿ ਪਹਿਲਾਂ ਕਰੋਨਾ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਦੇਖੋ ਆਪਾਂ ਨੂੰ ਪਤਾ ਹੀ ਹੈ ਬਹੁਤ ਮੰਦੀ, ਮਤਲਬ ਉਹਨਾਂ ਨੇ ਮਾਰ ਝੱਲੀ ਹੈਗੀ।
ਜੀ।
ਉਹਨਾਂ ਨੇ ਵੀ ਆਪਣਾ ਪੱਖ ਰੱਖਣ ਦਾ ਹੱਕ ਬਣਦਾ ਜੀ।
ਜੀ ਜੀ।
ਕਿਉਂਕਿ ਪਤਾ ਕੀ ਗੱਲ ਆ ਜੀ, ਇੱਕ ਵਾਰੀ ਵਪਾਰ ਜਦੋਂ ਰੁਕ ਜਾਂਦਾ ਗਾ, ਦੁਬਾਰੇ ਸਿਰੇ ਤੋਂ ਚਲਾਉਣਾ ਬਹੁਤ ਔਖੀ ਗੱਲ ਹੁੰਦੀ ਹੈ। ਹਰ ਇੱਕ ਕੋਈ ਵੀ ਆ, ਕਿਸਾਨ ਆ, ਚਾਹੇ ਮਜ਼ਦੂਰ ਆ, ਚਾਹੇ ਦੁਕਾਨਦਾਰ ਆ, ਹਰ ਇੱਕ ਨੂੰ ਆਪਣਾ ਦੇਖੋ ਮਤਲਬ ਜਿਵੇਂ ਕਹਦੇ ਪੱਖ ਰੱਖਣ ਦਾ ਹੱਕ ਹੁੰਦਾ ਹੀ ਹੈ।
ਅੱਜ ਬਾਜ਼ਾਰ ਬੰਦ ਹੈ ਬਾਈ, ਕੀ ਕਹੋਗੇ? ਕਿਸਾਨਾਂ ਦਾ ਦੇ ਰਹੇ ਹੋ ਸਾਥ?
ਹਾਂਜੀ ਹਾਂਜੀ, ਬਿਲਕੁਲ।
ਪੂਰਾ ਸਾਥ ਦੇ ਰਹੇ ਹੋ ਜੀ?
ਨਾਲ ਆ ਜੀ, ਬਿਲਕੁਲ।
ਬਿਲਕੁਲ, ਬਾਈ ਜੀ ਨੇ ਜਿਵੇਂ ਪ੍ਰੋਪਰ ਵੀਰ ਜੀ ਨੇ ਸਾਨੂੰ ਗੱਲ ਦੱਸੀ ਹੈ ਵੀ ਜਿਹੜਾ ਬਾਜ਼ਾਰ ਹੈ ਉਹ ਪ੍ਰੋਪਰ ਬੰਦ ਰੱਖਿਆ ਗਿਆ ਕਿਉਂਕਿ ਅਸੀਂ ਕਿਸਾਨਾਂ ਦੇ ਨਾਲ ਹੈ। ਕਿਸਾਨ ਮਜ਼ਦੂਰ ਏਕਤਾ ਜਿਹੜਾ ਹੈਗਾ ਉਹ ਇੱਕ ਹੈਗਾ, ਇਸ ਕਰਕੇ ਅਸੀਂ ਸਾਰੇ ਜਾਣੇ ਰਲ ਕੇ ਇੱਕ ਦੂਜੇ ਦੇ ਨਾਲ ਆਂਗੇ ਅਸੀਂ, ਤਾਂ ਕਰਕੇ ਜਿਹੜਾ ਹੈਗਾ ਬਾਜ਼ਾਰ ਉਹ ਪ੍ਰੋਪਰ ਬੰਦ ਕੀਤਾ ਗਿਆ। ਕੈਮਰਾਮੈਨ ਸੋਨੂ ਬੜੀ ਦੇ ਨਾਲ ਅਵਤਾਰ ਸਿੰਘ ਫਰਵਾਹੀ ਦੀ ਬਰਨਾਲਾ ਤੋਂ ਵਿਸ਼ੇਸ਼ ਰਿਪੋਰਟ।